ਪੰਜਾਬੀਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਬਹੁਤ ਹੀ ਜ਼ਰੂਰੀ ਵੀਡੀਓ ਹੈ। ਜਦੋਂ ਹੁਣ ਅਸੀਂ ਗੱਲ ਕਰਨੀ ਹੈ ਹੜ੍ਹਾਂ ਦੀ, ਇਸ ਨੂੰ ਥੋੜ੍ਹਾ ਜਿਹਾ ਕੁਦਰਤੀ ਆਫਤ ਤੋਂ ਹਟ ਕੇ ਗੱਲ ਕਰੀਏ। ਪੰਜਾਬ ਕਦੇ ਵੀ ਪਾਣੀਆਂ ਤੋਂ ਨਹੀਂ ਡਰਦਾ, ਕਿਉਂਕਿ ਪੰਜਾਬ ਦਾ ਨਾਮ ਹੀ ਪੰਜ ਦਰਿਆਵਾਂ ਦੇ ਨਾਂ ਤੇ ਪਿਆ ਹੈ। ਥੋੜ੍ਹਾ ਸਮਾਂ ਪਹਿਲਾਂ ਮਈ ਮਹੀਨੇ ਦੇ ਵਿੱਚ ਇੰਡੀਅਨ ਮੀਟਰੋਲੋਜੀਕਲ ਡਿਪਾਰਟਮੈਂਟ ਨੇ ਇਹ ਸਰਚ ਕਰਕੇ ਦੱਸਿਆ ਸੀ ਕਿ ਪੰਜਾਬ ਤੇ ਪੰਜਾਬ ਦੇ ਨਾਲ ਲੱਗਦਿਆਂ ਇਲਾਕਿਆਂ ਦੇ ਵਿੱਚ ਪਹਿਲਾਂ ਨਾਲੋਂ 106% ਵਰਖਾ ਵੱਧ ਪੈਣੀ ਹੈ, ਯਾਨੀ ਕਿ ਦੁੱਗਣੇ ਨਾਲੋਂ ਵੀ ਥੋੜ੍ਹੀ ਜਿਹੀ ਜ਼ਿਆਦਾ। ਜਦੋਂ ਉਹਨਾਂ ਨੇ highlight ਕੀਤਾ, ਇਹ ਕੋਈ ਵੈਬਸਾਈਟ ਪ੍ਰਾਈਵੇਟ ਨਹੀਂ ਹੈ, ਇਹ ਸਰਕਾਰੀ ਅਦਾਰਾ ਹੈ। ਇਹਦਾ 500 ਕਰੋੜ ਦਾ ਬਜਟ ਹੈ ਤੇ 4000 ਬੰਦਾ ਇਹਦੇ ਤੇ ਕੰਮ ਕਰਦਾ ਹੈ। ਇਹਨਾਂ ਦਾ ਕੰਮ ਹੀ ਇਹੀ ਹੁੰਦਾ ਹੈ, ਇਹਨਾਂ ਨੇ ਪਹਿਲਾਂ ਆਮ ਲੋਕਾਂ ਨੂੰ ਤੇ ਸਰਕਾਰਾਂ ਨੂੰ ਅਲਰਟ ਕਰਨਾ ਹੁੰਦਾ ਹੈ। ਉਹਨਾਂ ਨੇ highlight ਅਲਰਟ ਕੀਤਾ ਹੈ, ਪਰ ਇਸ ਦਾ ਕਾਰਨ ਕੀ ਬਣਿਆ? ਕਿਆ BBMB ਸਿਰਫ ਪਾਣੀ ਸਟੋਰ ਕਰਨ ਲਈ ਹੋਈ ਹੈ? BBMB ਨੂੰ ਦੱਸਿਆ ਜਾ ਰਿਹਾ ਹੈ ਕਿ BBMB ਦੇ ਵਿੱਚ ਪਾਣੀ ਸਟੋਰ ਕਰਕੇ ਲੋਕਾਂ ਨੂੰ ਸਿੰਚਾਈ ਲਈ ਦਿੱਤਾ ਜਾਂਦਾ ਹੈ। ਮੈਨੂੰ ਨਹੀਂ ਲੱਗਦਾ ਕਿ ਪਾਣੀ ਸਿੰਚਾਈ ਲਈ ਨਹੀਂ, ਇਹ ਲੋਕਾਂ ਨੂੰ ਹੜ੍ਹਾਣੇ ਲਈ ਕੀਤਾ ਜਾਂਦਾ ਹੈ। ਜਦੋਂ ਸਰਕਾਰੀ ਅਦਾਰੇ ਨੇ ਇਹ ਦੱਸ ਦਿੱਤਾ ਕਿ ਪਹਿਲਾਂ ਨਾਲੋਂ ਵਰਖਾ ਜ਼ਿਆਦਾ ਪੈ ਰਹੀ ਹੈ, BBMB ਦੀ ਵੈਬਸਾਈਟ ਤੇ ਜਾਓਗੇ ਤਾਂ ਉਹ ਦੱਸ ਰਹੇ ਨੇ ਪਿਛਲੇ 50 ਦਿਨਾਂ ਤੋਂ ਪਾਣੀ ਦੀ ਮਾਤਰਾ ਵੱਧ ਗਈ ਸੀ। ਜਿੱਥੇ ਤੱਕ BBMB ਦੱਸ ਰਿਹਾ ਹੈ ਕਿ 1416 ਫੁੱਟ ਨੋਰਮਲ ਅਸੀਂ ਆਪਣੇ ਡੈਮਾਂ ਦੇ ਵਿੱਚ ਪਾਣੀ ਰੱਖ ਸਕਦੇ ਹਾਂ। 50 ਦਿਨ ਪਹਿਲਾਂ ਉਹਨਾਂ ਦੀ ਵੈਬਸਾਈਟ ਤੇ ਸੀਗਾ ਕਿ ਉਹਨਾਂ ਕੋਲ 1540 ਹੋ ਗਿਆ ਸੀ। ਉਹਨਾਂ ਨੇ ਕਿਉਂ ਨਹੀਂ ਪਾਣੀ ਹੌਲੀ ਹੌਲੀ ਰਿਲੀਵ ਕੀਤਾ? ਤੇ ਇੱਥੇ ਫਿਰ ਦੂਜੀ ਗੱਲ ਆਉਂਦੀ ਹੈ ਪ੍ਰਸ਼ਾਸਨ ਤੇ ਸਰਕਾਰਾਂ ਤੇ। ਅੱਜ ਸਾਡੇ CM, ਇੱਥੇ ਤੱਕ ਕਿ ਸਾਡੇ ਸਿੱਖਿਆ ਮੰਤਰੀ ਕੱਸੀਆਂ ਲੈ ਕੇ ਬੋਰੀਆਂ ਭਰ ਰਹੇ ਨੇ, ਬੰਨ੍ਹ ਪੱਕੇ ਕਰ ਰਹੇ ਨੇ। ਤੇ ਇੱਥੇ ਤੱਕ DC ਚਾਹੇ ਚੀਫ ਸੈਕਟਰੀ ਹੋ ਗਏ ਨੇ, ਕਿਆ ਇਹਨਾਂ ਦੇ ਕੰਮ ਸਿਰਫ ਹੜ੍ਹਾਂ ਵਾਲੇ ਏਰੀਆ 'ਚ ਜਾ ਕੇ ਉਹਨਾਂ ਬੋਟਾਂ ਦੇ ਵਿੱਚ ਬਹਿ ਕੇ ਫੋਟੋਆਂ ਪਾਉਣਾ ਹੀ ਹੈ? ਪੋਲੀਟੀਸ਼ੀਅਨਾਂ ਦਾ ਕੰਮ ਤਾਂ ਸੀਗਾ ਕਿ ਮੀਡੀਆ ਵਾਲੇ ਅਦਾਰੇ ਨੂੰ ਆਪਣੀ ਤਸਵੀਰ, ਆਪਣੀ ਵੀਡੀਓ ਖਿੱਚ ਕੇ ਦਿੰਦੇ ਸੀ, ਪਰ ਇੱਥੇ ਤੱਕ ਸਾਡੇ DC, ਸਾਡੇ ਚੀਫ ਸੈਕਟਰੀ, ਉਹ ਵੀ ਬੋਟਾਂ ਦੇ ਵਿੱਚ ਆਪਣਾ ਇੱਕ ਮੀਡੀਆ ਵਾਲਾ ਬੰਦਾ ਨਾਲ ਰੱਖਦੇ ਨੇ, ਵੀਡੀਓ ਬਣਾਉਂਦੇ ਨੇ ਤੇ ਉਹਨੂੰ ਆ ਕੇ ਮੀਡੀਆ ਦੇ ਵਿੱਚ ਪਬਲਿਸ਼ ਕਰਦੇ ਨੇ। ਤੇ ਪੰਜਾਬੀ ਇਸੇ ਬੱਲੇ ਬੱਲੇ 'ਚ ਲੱਗਿਆ ਹੋਇਆ। ਅਸਲੀ ਤੱਥਾਂ ਤੱਕ ਅਸੀਂ ਕਦੇ ਜਾਵਾਂਗੇ? ਇੱਥੋਂ ਤੱਕ ਦੂਜੀ ਗੱਲ ਇਹ ਵੀ ਹੈ, ਇਕੱਲੇ ਮੀਡੀਆ ਜਾਂ ਸਰਕਾਰ ਜਾਂ ਪ੍ਰਸ਼ਾਸਨ ਹੀ ਨਹੀਂ, ਜਿੰਨੇ ਵੀ ਸਾਡੇ ਸੈਲੀਬ੍ਰਿਟੀ ਨੇ, ਉਹ ਵੀ ਜਾ ਕੇ ਹੜ੍ਹਾਂ ਦੇ ਵਿੱਚ ਮਦਦ ਕਰ ਰਹੇ ਨੇ, ਆਪਣੇ ਗਾਣਿਆਂ ਤੇ ਆਪਣੀ ਵੀਡੀਓ ਪਾ ਰਹੇ ਨੇ, ਪਰ ਅਸਲ ਤੱਥਾਂ ਤੱਕ ਕੋਈ ਨਹੀਂ ਜਾ ਰਿਹਾ। ਇਸ ਦਾ ਜ਼ਿੰਮੇਵਾਰ ਕੌਣ ਹੈ? ਪੰਜਾਬ ਕਦੋਂ ਕਿਹਨਾਂ ਨੂੰ ਪੁੱਛੇਗਾ? ਮੈਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਦ ਤੁਹਾਨੂੰ ਸਰਕਾਰੀ ਅਦਾਰੇ ਨੇ 3 ਮਹੀਨੇ ਪਹਿਲਾਂ ਹੀ ਅਲਰਟ ਕਰ ਦਿੱਤਾ ਸੀ, ਤਾਂ ਤੁਸੀਂ ਆਪਣੇ ਬੰਨ੍ਹ ਜੋ ਨਹਿਰਾਂ ਦੇ ਸੀਗੇ, ਉਹ ਪੱਕੇ ਕਿਉਂ ਨਹੀਂ ਕੀਤੇ? ਜੇ ਤੁਸੀਂ ਪੱਕੇ ਨਹੀਂ ਕਰਦੇ, ਤਾਂ ਤੁਸੀਂ ਆਮ ਲੋਕਾਂ ਨੂੰ ਹੀ ਦੱਸ ਦਿੰਦੇ। ਅਸੀਂ ਨਹੀਂ ਕਹਿੰਦੇ ਤੁਸੀਂ ਵੱਖਰੀਆਂ ਨਹਿਰਾਂ ਕੱਢਦੇ, ਵੱਖਰੇ ਦਰਿਆ ਕੱਢਦੇ। ਹਾਂ, ਜਿਹੜੀਆਂ ਨਹਿਰਾਂ ਦੇ ਬੰਨ੍ਹ ਕੱਚੇ ਸੀ, ਉਹਨਾਂ ਨੂੰ ਪੱਕੇ ਕਰ ਦਿੰਦੇ। ਅੱਜ ਜੋ ਪੰਜਾਬ ਦੀ ਤਬਾਹੀ ਹੋਈ ਹੈ, ਉਹਦਾ ਵੱਡਾ ਕਾਰਨ ਕੌਣ ਹੈ? ਇਹਦਾ ਜਵਾਬਦੇਹੀ ਕੌਣ ਦਊਗਾ? ਤੇ ਲੋਕ ਰੀਲਾਂ ਪਾਉਣ ਤੋਂ ਬਜਾਏ, ਲੋਕਾਂ ਕਲਾਕਾਰਾਂ ਨੂੰ ਸ਼ੇਅਰ ਕਰਨ ਤੋਂ ਬਜਾਏ, ਲੀਡਰਾਂ ਦੀਆਂ ਕੁੜਤੇ ਪਜਾਮੇ ਮਿੱਟੀਆਂ ਨਾਲ ਲਿਬੜੇ ਧੋ ਲਾਵੇ, ਇਹਨਾਂ ਨੂੰ ਸਵਾਲ ਕਦੋਂ ਕਰੋਗੇ? ਪੰਜਾਬੀਓ, ਕਦੋਂ ਉੱਠੋਗੇ? ਕਦੋਂ ਇਹਨਾਂ ਦੀ ਕੁਦਰਤੀ ਆਫਤ ਦੀ ਇੱਕ ਆੜ ਤੇ ਚਾਲ ਦੇ ਵਿੱਚ ਫਸੇ ਰਹੋਗੇ ਤੁਸੀਂ? ਇਹ ਕੁਦਰਤੀ ਆਫਤ ਨਹੀਂ ਹੈ, ਇਹ ਪੰਜਾਬ ਨੂੰ ਜਾਣਬੁੱਝ ਕੇ ਡੁਬੋਇਆ ਗਿਆ ਹੈ। ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਲੀਡਰ ਹੋਣ, ਇਹਨਾਂ ਨੂੰ 3 ਮਹੀਨੇ ਪਹਿਲਾਂ ਹੀ ਪਤਾ ਸੀ, ਪਰ ਆਮ ਲੋਕਾਂ ਨੂੰ ਨਹੀਂ ਪਤਾ ਸੀ। ਇਹਨਾਂ ਨੇ ਆਮ ਲੋਕਾਂ ਤੋਂ ਇਸ ਗੱਲ ਦਾ ਓਹਲਾ ਕਿਉਂ ਰੱਖਿਆ ਹੈ? ਇਸ ਦਾ ਜਵਾਬ ਅੱਜ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਨੂੰ, ਹਰੇਕ ਲੀਡਰ ਨੂੰ, ਪੰਜਾਬੀਆਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਹੈ ਆਪਣੇ ਆਪਣੇ ਮਾਧਿਅਮ ਰਾਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।